ਕਾਲੀ ਦਲ ਦੇ ਬਿਆਨ ਸੁਣੋ ਕੀ ਕਹੇ ਰੇ ਸਾਰੇ ਦਸੰ ਜਿਹੜੇ 17 ਤੱਕ 17 ਤੋਂ ਬਾਅਦ ਪੰਜਾਬ ਚ ਮਾਵਾਂ ਦੇ ਪੁੱਤ ਬਲ ਕੇ ਕਾਂਗਰਸ ਗਿਆ ਨੂੰ ਸ਼ਰਮ ਆਉਣੀ ਚਾਹੀਦੀ ਕਿੰਦਾ ਦੇ ਬਿਆਨ ਦੇ ਰੇ ਪਰ ਇੱਕ ਗੱਲ ਇਹ ਵੀ ਕਿ ਉਹਨਾਂ ਨੇ ਆਪਣਾ ਖਾਸਾ ਜਿਹੜਾ ਨੰਗਾ ਕੀਤਾ ਕਿ ਕਾਲੀ ਦਲ ਦਾ ਕਿੰਨਾ ਕਿੰਦਾ ਉਸ ਵਗਲਾਂ ਨਾਲ ਸਭ ਲੋਕ ਮਦਦ ਆ ਨਾ ਹੋ ਗਿਆ ਤੇ ਬਿੱਟੂਲ ਦੇ ਬੰਦੇ ਵੀ ਬਿਆਨ ਦੇ ਦੇ ਬਿੱਟੂਲ ਦੇ ਬੰਦੇ ਵੀ ਕਹਿ ਦੇ ਕਿ ਵਿਜੀਲੈਂਸ ਨੂੰ ਆਪਣੇ ਹਿੱਤਾਂ ਲਈ ਬੋਲਦੇ ਜੀ ਕਰਦੇ ਮੀਡੀਆ ਕਦਮੀਆਂ ਤੋਂ ਸਾਡਾ ਨੂੰ ਵੈਲਕਮ ਜੀ ਆਇਆਂ ਤੁਸੀਂ ਟਾਈਮ ਕੱਢ ਕੇ ਮੌਸਮ ਖਰਾਬ ਆ ਤੁਸੀਂ ਸਾਰੇ ਆਇਓ ਤੁਹਾਡਾ ਬਹੁਤ ਬਹੁਤ ਧੰਨਵਾਦ ਆਪਾਂ ਬੜੇ ਅਹਿਮ ਮੁੱਦੇ ਦੇ ਉੱਤੇ ਗੱਲਬਾਤ ਜਿਹੜੀ ਹੈ ਉਹ ਕਰਾਂਗੇ ਤੁਹਾਨੂੰ ਪਤਾ ਹੀ ਆ ਤੁਸੀਂ ਇਹਲੇ ਚੈਨਲਾਂ ਤੇ ਚੱਲ ਰਿਆ ਪੰਜਾਬ ਦੇ ਲੋਕਾਂ ਦੇ ਨਾਲ ਸਾਡੀ ਸਰਕਾਰ ਨੇ ਸਾਡੇ ਕੌਮੀ ਕਨਵੀਨਰ ਨੇ ਅਦਵਿੰਦ ਕੇਰਦੀਵਾਜ ਜੀ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਉਹ ਇਹ ਕਿਦੋਂ ਤੋਂ ਸ਼ੁਰੂ ਹੋਇਆ ਜਿਹੜਾ 7 ਤੋਂ ਲੈ ਕੇ 17 ਤੱਕ ਦਾ ਦੌਰ ਹੈ ਪੰਜਾਬ ਦੇ ਵਿੱਚ ਜਦੋਂ ਕਾਲੀ ਦਲ ਤੇ ਭਾਜਪਾ ਦੀ ਸਾਂਝੀ ਸਰਕਾਰ ਸੀਗੀ ਉਦੋਂ ਇਹ ਨਸ਼ਾ ਪੰਜਾਬ ਦੀ ਧਰਤੀ ਤੇ ਆਇਆ ਉਦੋਂ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਨਸ਼ਿਆ ਛੇਵਾਂ ਦਰਿਆ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਗ ਰਿਹਾ ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਨਵੰਬਰ 13 ਦੇ ਵਿੱਚ ਜਦੋਂ ਭੋਲਾ ਸਮਗਲਰ ਫੜਿਆ ਗਿਆ ਉਹਨੇ ਮਹਾਲੀ ਕੋਰਟ ਦੇ ਵਿੱਚ ਬਕਾਇਦਾ ਮਜੀਠੀਆ ਦੇ ਖਿਲਾਫ ਵੀ ਕਦਮ ਮਜੀਠੀਆ ਦੇ ਖਿਲਾਫ ਜਿਹੜੀ ਸਟੇਟਮੈਂਟ ਦਿੱਤੀ ਉਹਦੀ ਬੜੀ ਚਰਚਾ ਹੋਈ ਪਰ ਉਸ ਸਮੇਂ ਦੀ ਸਰਕਾਰ ਨੇ ਕੁਝ ਨਹੀਂ ਕੀਤਾ ਉਸ ਸਮੇਂ ED ਨੇ ਮਜੀਠੀਆ ਤੋਂ ਜਿਹੜੀ ਪੁੱਛਗਿੱਛ ਕੀਤੀ ਕਿਉਂਕਿ ਉਹਦੀ ਸਟੇਟਮੈਂਟ ਦੇ ਵਿੱਚ ਜਿਹੜੀ ਡਰਗ ਬੰਦੀ ਦਾ ਦਰਦ ਸੀ ਜਾਂ ਚੱਚਾ ਸੀਗੀ ਉਹ ਸਾਰੀਆਂ ਚੀਜ਼ਾਂ ED ਨੇ ਉਦੋਂ ਵੀ ਜਾਂਚ ਕੀਤੀ ਉਸ ਤੋਂ ਬਾਅਦ ਜਦੋਂ ਸਤਾਵਾਂ ਦੇ ਵਿੱਚ ਕੈਪਟਨ ਅਮਿੰਦਸੇਖ ਦੀ ਸਰਕਾਰ ਆਈ ਵੋਟਾਂ ਲੈਣ ਲਈ ਕੈਪਟਨ ਬਰਿੰਦਰ ਸਿੰਘ ਨੇ ਹੱਥ ਦੇ ਵਿੱਚ ਗੁਟਕਾ ਸਾਫ ਫੜ ਕੇ ਸੌ ਖਾਦੀ ਕੇਸੀ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਵੱਡੇ ਤੋਂ ਵੱਡੇ ਨਸ਼ੇ ਸਮਗਲਾਂ ਨੂੰ ਜੇਲ੍ਹਾਂ ਸੁਟਾਂਗੇ ਪਰ ਨਸ਼ੇ ਸਮਗਲਾਂ ਨੂੰ ਸੁਟਣ ਦੀ ਬਜਾਏ 5 ਸਾਲ ਪੰਜਾਬ ਦੇ ਲੋਕ ਕਹਿੰਦੇ ਰਹੇ ਕਿ ਚਾਚੇ ਭਤੀਜੇ ਦੀ ਸਰਕਾਰ ਉਸ ਸਮੇਂ ਕੈਪਟਨ ਸਾਹਿਬ ਚਾਚਾ ਜੀ ਬਣ ਗਏ ਸੀਗੇ ਮਜੀਠੀਆ ਸਾਹਿਬ ਭਤੀਜਾ ਬਣ ਗਏ ਸੀਗੇ ਸੋ ਮੈਂ ਕਹਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਜਦੋਂ 22 ਦੀਆਂ ਚੋਣਾਂ ਦੇ ਵਿੱਚ ਵਾਦਾ ਕੀਤਾ ਸੀ ਜਦੋਂ ਸਾਡੇ ਕੋਮ ਵੀ ਕਦਵੀਨ ਦਾ ਦਵਿੰਦ ਕੇਰਿਵਾਲ ਜੀ ਨੇ ਵਾਦਾ ਕੀਤਾ ਸੀਗਾ ਮਾਨ ਸਾਹਿਬ ਨੇ ਵਾਦਾ ਕੀਤਾ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ ਪਿਛਲੇ 2-3 ਸਾਲਾਂ ਤੋਂ ਅਸੀਂ ਇਹਦੀ ਪੂਰੀ ਦੰਗਾ ਇਹਦੇ ਨਾਲ ਕੋਹ ਕੀਤੀ ਕਿ ਕੀ ਕੀ ਕਰਨਾ ਉਹ ਤੋਂ ਬਾਅਦ ਬਕਾਇਦਾ ਪਹਿਲੀ ਵਾਰ ਤੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਸ਼ੁਰੂ ਕੀਤਾ ਹੁਣ ਤੱਕ ਹਜ਼ਾਰਾਂ ਸਮਗਲੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੁੱਟੇ ਸੈਂਕੜੇ ਉਹਨਾਂ ਦੇ ਕਬਜ਼ੇ ਜਿਹੜੇ ਔਟ ਆਏ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਔਰ ਬਹੁਤ ਸਾਰੇ ਸਮਗਲੇ ਜਿਹੜੇ ਪੰਜਾਬ ਛੱਡ ਕੇ ਭੱਜ ਗਏ ਅੱਜ ਵੀ ਸਾਡੀ ਪੁਲਿਸ ਅੱਜ ਵੀ ਸਾਡੀ ਏਜੰਸੀ ਹੈ ਡੱਟ ਕੇ ਲੱਗੀ ਹੈ ਕੀ ਕਹਿੰਦੇ ਸੀਗੇ ਕਹਿੰਦੇ ਸੀ ਮਾਰਿਆਂ ਦੇ ਘਰ ਤਾਂ ਆਵੇਓ ਤਕੜਿਆਂ ਲਈ ਜਾਂਦੇ ਜਿਨ੍ਹਾਂ ਨੇ ਨਸ਼ੇ ਲੈਂਦੇ ਉਹਨਾਂ ਲਈ ਕਿਉਂ ਦੀ ਜਾਂਦੇ ਮੈਂ ਅੱਜ ਖੋੜੇ ਬਿਆਨ ਤੁਹਾਡੇ ਚੈਨਲ 'ਤੇ ਦੇਖ ਰਿਆ ਸੀਗਾ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਗੱਲ ਕਿਹੜੀ ਚਾਹੁੰਦਾ ਕਾਂਗਰਸੀਆਂ ਦੇ ਬਿਆਨ ਸੁਣੋ ਕੀ ਕਹਦੇ ਨੇ ਬੀਜੇਪੀ ਦੇ ਬਿਆਨ ਸੁਣੋ ਕੀ ਕਹਦੇ ਕਾਲੀ ਦਲ ਦੇ ਬਿਆਨ ਸੁਣੋ ਕੀ ਕਹਦੇ ਸਾਰੇ ਦੱਸਣ ਜਿਹੜੇ 17 ਤੱਕ 17 ਤੋਂ ਬਾਅਦ ਪੰਜਾਬ ਚ ਮਾਵਾਂ ਦੇ ਪੁੱਤ ਬਲ ਕੇ ਕਾਂਗਰਸੀਆਂ ਨੂੰ ਸ਼ਰਮ ਆਉਣੀ ਚਾਹੀਦੀ ਕਿਦਾਂ ਦੇ ਬਿਆਨ ਦੇ ਰਹੇ ਪਰ ਇੱਕ ਗੱਲ ਇਹ ਵੀ ਕਿ ਉਹਨਾਂ ਨੇ ਆਪਣਾ ਖਾਸਾ ਜਿਹੜਾ ਨੰਗਾ ਕੀਤਾ ਕਿ ਕਾਲੀ ਦਲ ਨਾਲ ਕਿੰਨਾ ਕਿਦਾਂ ਉਸ ਵਰਗਾਂ ਨਾਲੇ ਸਭ ਲੋਕ ਅੱਜੋ ਲੋਕ ਜਿਹੜੇ ਆ ਜਦੋਂ ਪਹਿਲਾਂ ਕਹਿੰਦੇ ਸੀ ਕਿ ਵੱਡਿਆਂ ਨੂੰ ਹੱਥ ਪਾਓ ਵੱਡਿਆਂ ਨੂੰ ਕਿਉਂ ਦੀ ਭਗਵੰਤ ਮਾਨ ਹੱਥ ਪਾਉਂਦਾ ਵੱਡਿਆਂ ਨੂੰ ਪਿਆ ਅੱਜੋ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਮੈਂ ਬਿਆਨ ਪਾੜਿਆ ਮੈਨੂੰ ਦੁੱਖ ਹੈ ਕਿਉਂਕਿ ਅਸੀਂ ਉਹ ਲੋਕ ਹੈ ਜਿਹੜੇ ਪੀਕ ਤੇ ਸਾਡੇ ਪੁੱਤ ਭਤੀਜੇ ਨਸ਼ਿਆਂ ਦੇ ਵਿੱਚ ਮਰੇ ਅੱਜ ਜਿਹੜੀਆਂ ਮਾਵਾ ਪੰਜਾਬ ਦੇ ਜਿਨ੍ਹਾਂ ਦੇ ਪੁੱਤ ਬਰੇ ਸੀਗੇ ਜਿਨ੍ਹਾਂ ਦੇ ਕਾਲ ਉੱਜੜ ਗਏ ਸੀਗੇ ਅੱਜ ਥੋੜਾ ਜਾਓ ਅੱਜ ਥੋੜਾ ਜਾ ਕੁਝ ਹੋਈਆਂ ਹੋਣਗੀਆਂ ਕਿ ਭਗਵੰਤ ਮਾਨ ਨੇ ਬਹੁਤ ਵੱਡਾ ਕੰਮ ਕੀਤਾ ਅੱਜ ਸਰਕਾਰ ਨੂੰ ਉਹ ਕੋ ਕਹਿੰਦੀ ਆਉਣ ਗਿਆ ਕਿ ਚੰਗਾ ਕੰਮ ਕੀਤਾ ਪਰਾ ਨਮੋਸ਼ੀ ਦੇ ਬਿਆਨ ਜਿਹੜੇ ਜਿਹੜੇ ਕਾਂਗਰਸ ਦੇ ਲੀਡਰ ਦੇ ਦੇ ਮੈਂ ਤਾਂ ਰਾਵਾਂ ਹੋ ਗਿਆ ਕਿ ਬਿੱਟੂਲ ਦੇ ਬੰਦੇ ਵੀ ਬਿਆਨ ਦੇ ਦੇ ਬਿੱਟੂਲ ਦੇ ਬੰਦੇ ਵੀ ਕਹੇ ਕਿ ਵਿਜੀਲੈਂਸ ਨੂੰ ਆਪਣੇ ਹਿੱਤਾਂ ਲਈ ਬਾਤ ਕਰ ਦੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਸਰ 29 ਬਿਫਾਈ ਫੋਨ ਮਿਲੇ ਸਰ 29 ਬਿਫਾਈ ਫੋਨ 8 ਡੈਰੀਆਂ ਮਿਲ ਗਿਆ 4 ਲੈਪਟਾਪ ਮਿਲੇ ਔਰ ਮੈਨੂੰ ਪਤਾ ਨਹੀਂ ਮੈਂ ਸੁਣਿਆ ਇਆਂ ਚੈਨਲਾਂ ਦੇ ਉੱਤੇ ਕਹਿ ਰਹੇ ਆ ਕਿ 500 ਕਰੋੜ ਦਾ ਲੈਣ ਦੇ ਡਰਗ ਮੰਡੀ ਜਿਹੜੀ ਸੀ ਉਹਦੀ ਜਾਂਚ ਹੋਦੀ ਐ ਇਹ ਇਹ ਕੀ ਆ ਬਿੱਟੂ ਜੀ ਕਹੀ ਕਦੋਂ ਤੁਸੀਂ ਸੀ ਤੁਹਾਡੀ ਬੀਜੇਪੀ ਸੀਗੀ ਕਾਲੀ ਦਲ ਦੇ ਨਾਲ ਜਦੋਂ ਇਹ ਨਸ਼ੇ ਆਏ ਜਦੋਂ ਪੰਜਾਬ ਦੀਆਂ ਮਾਵਾਂ ਦੋਧੀਆਂ ਸੀਗੀਆਂ ਉਦੋਂ ਬੀਜੇਪੀ ਚੋਂ ਪੜਾਈ ਅੱਜ ਜਦੋਂ ਵੱਡਿਆਂ ਨੂੰ ਵੱਡਿਆਂ ਦੇ ਗੱਲ ਨੂੰ ਹੱਥ ਪਾਇਆ ਅੱਜ ਤੁਸੀਂ ਚੀਕਾ ਮਾਰ ਲੱਗ ਗਿਓ ਇਹਦਾ ਮਤਲਬ ਸਵਸਥਾ ਕਿ ਕਾਂਗਰਸ ਕਾਲੀ ਬੀਜਪੀ ਵਾਲੇ ਨਸ਼ੇ ਦੇ ਸਮਗਲਾਂ ਦੀ ਸੱਦਪਸਤੀ ਕਰਦੇ ਰਹੇ ਨਸ਼ੇ ਦੇ ਸਮਗਲਾਂ ਨਾਲ ਆਪਣੀਆਂ ਦੋਸਤੀਆਂ ਨਿਭਾਉਂਦੇ ਰਹੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਹੈ ਪੰਜਾਬ ਦੇ ਲੋਕਾਂ ਨਾਲ ਜੋ ਵਾਅਦਾ ਕੀਤਾ ਅਸੀਂ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕਰਾਂਗੇ ਸਾਧ ਬੰਦੇ ਨਾਲ ਦੀ ਹੈ ਸਾਰ ਸੰਧੂ ਇਸ ਗੱਲ ਨਾਲ ਦੀ ਹੈ ਕੌਣ ਵਿਜੀਠਿਆ ਕੌਣ ਨਹੀਂ ਹੈ ਸਾਨੂੰ ਇਸ ਗੱਲ ਦੇ ਨਾਲ ਹੈ ਕਿ ਜਿਸ ਵੀ ਬੰਦੇ ਨੇ ਵੱਡੇ ਤੋਂ ਵੱਡੇ ਬੰਦੇ ਨੇ ਜਿਸ ਵੀ ਬੰਦੇ ਨੇ ਪੰਜਾਬ ਦੀ ਧਰਤੀ ਦੇ ਨਸ਼ੇ ਅਰਗਾ ਕੋਹ ਲਿਆ ਕੇ ਸਾਡੇ ਧੀਆਂ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲਿਆ ਸਾਡੀ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਕਰੂਗੀ ਅੱਜ ਵੀ ਕਰੂਗੀ ਕੱਲ ਵੀ ਕਰੂਗੀ ਉਦੋਂ ਤੱਕ ਕਰੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਜਾਂਦਾ ਇਹ ਸਾਡੀ ਕਮਿਟਮੈਂਟ ਹੈ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ ਸਾਰਾ ਕਹਿੰਦੇ ਕਿ ਵੱਡੇ ਨੂੰ ਹੱਥ ਪਾ ਕੇ ਦੇਖੋ ਆਹ ਸਰਕਾਰ ਆਈ ਲੋਕਾਂ ਦੀ ਇਹ ਸਰਕਾਰ ਆਈ ਆਪਾਂ ਲੋਕਾਂ ਦੀ ਇਹ ਸਰਕਾਰ ਆਈ ਆਮ ਆਜ਼ਮੀ ਪਾਰਟੀ ਦੀ ਸਦਾ ਭਗਵਾਨ ਸਨਮਾਨ ਦੀ ਜਿੰਨੇ ਹਿੰਮਤ ਕੀਤੀ ਵੱਡੇ ਨਸ਼ੇਸਗਰਾਂ ਨੂੰ ਫੜਦੀ ਜਿੰਨੇ ਹਿੰਮਤ ਕੀਤੀ ਕਿ ਜਾਂਚ ਕਰੋ ਇਹਨਾਂ ਪਹਾ ਕਿੱਥੋਂ ਆਇਆ ਇਹ ਡਰਗਮੰਦੀ ਕਿੱਥੋਂ ਆਈ ਕਿੱਥੋਂ ਗਈ ਸਾਰੇ ਜਿਹੜੇ ਸੋਵਾ ਖਾਂਦੇ ਜਿੰਨਾ ਫੁਟਕੇ ਫੜੇ ਸੀਗੇ ਜਿਹੜੇ ਸੋਵਾ ਖਾ ਕੇ ਵੋਟਾਂ ਲਾ ਕੇ ਲੋਕਾਂ ਨੂੰ ਪੰਛਾ ਰਾਜ ਕਰਕੇ ਫੜੋ ਲੋਕ ਚਿੱਕਾ ਮਾਰੇ ਫੜੋ ਜਿਹੜੇ ਅੱਜ ਬਿਕਰ ਮਿੱਠੀ ਦੇ ਹੱਕ ਦੇ ਵਿੱਚ ਬਿਆਨ ਦੇ ਦੇ ਸੋ ਮੈਂ ਪੰਜਾਬੀਓ ਸਿੱਖੋ ਤੁਹਾਨੂੰ ਕਹਿਣਾ ਚਾਹੁੰਦਾ ਇਹੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਤੋਂ ਬਿਆਸੀ ਸਾਹਿਬ ਇਹੀ ਲੋਕ ਨੇ ਜਿਨ੍ਹਾਂ ਲੱਖਾਂ ਮੁੰਡੇ ਪੰਜਾਬ ਦੇ ਨਸ਼ੇ ਦੇ ਵਿੱਚ ਤੱਕ ਦਿੱਤੇ ਇਹੀ ਲੋਕ ਨੇ ਜਿਹੜੇ ਇਹਨਾਂ ਦੇ ਨਾਮਲੇ ਸੀਗੇ ਜਿਹੜੇ ਅੱਜ ਬਿਆਨ ਦੇ ਰਹੇ ਇਹਨਾਂ ਨੂੰ ਆਪਣੇ ਆਪ ਤੇ ਸ਼ਰਮ ਆਉਣੀ ਚਾਹੀਦੀ ਹੈ ਕਿ ਕਦੇ ਲਈ ਬਿਆਨ ਦੇ ਰਹੇ ਹੋ ਉਹ ਸਦਕਾ ਕੌਕੇ ਹੋ ਦੀ ਵੀ ਫੜੋ ਜੇ ਤੁਹਾਡੇ ਚ ਹਿੰਮਤ ਹੈ ਤੇ ਕਹੋ ਮਾਨ ਸਾਹਿਬ ਨੂੰ ਕਿ ਜਿਹੜੇ ਬਾਕੀ ਵੱਡੇ ਹੋ ਵੀ ਫੜ ਕੇ ਦਿਖਾਓ ਅਸੀਂ ਫੜਾਂਗੇ ਸਰ ਅਸੀਂ ਹਰ ਬੰਦੇ ਨੂੰ ਹੱਥ ਪਾਵਾਂਗੇ ਅਸੀਂ ਕਿਸੇ ਗਲਤ ਬੰਦੇ ਨੂੰ ਨਾ ਕਿ ਗਲਤ ਬੰਦੇ ਦਾ ਨਾ ਕਿਸੇ ਮੱਲੇ ਜਿਹੜਾ ਬੰਦਾ ਜਿਹੜਾ ਕੋ ਧੰਦੇ ਸ਼ਾਮਲ ਲੀਗਾ ਨਾ ਉਹਦਾ ਘਰ ਆਇਆ ਨਾ ਤੇ ਕੇਸ ਦਰਜ ਕੀਤਾ ਨਾ ਕਿਸੇ ਤੇ ਸਿਆਸੀ ਰੰਜਿਸ਼ ਕਰਾਂਗੇ ਅਸੀਂ ਸਾਬ ਪਾ ਨਸ਼ੇ ਵਾਲਿਆਂ ਨੂੰ ਨਸ਼ੇ ਦੇ ਸਭ ਬੰਦਤ ਕਿਤੇ ਨਾਲ ਜਿਹੜਾ ਬੰਦਾ ਉਹਨੂੰ ਜਿਹੜਾ ਮਾਫੀ ਕਰਾਂਗੇ ਭਾਵੇਂ ਜਿੱਡੇ ਤੋਂ ਜਿੱਡਾ ਮੱਦੀ ਵੱਡਾ ਹੋਵੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੁੱਧ ਨਸ਼ਿਆਂ ਦੇ ਵਿਰੁੱਧ ਅਰਵਿੰਦ ਕੇ ਦੀਵਾਨ ਅਤੇ ਸਦਾ ਭਗਵਾਨ ਸੇਵਾ ਮਾਨ ਦੀ ਗਵਾਹੀ ਉਦੋਂ ਤੱਕ ਪੰਜਾਬ ਦੀ ਤਰਤੀ ਦੇ ਜਾਈ ਰਹੂਗਾ ਜਦੋਂ ਤੱਕ ਪੰਜਾਬ ਦੀ ਤਰਤੀ ਤੋਂ ਪੰਜਾਬ ਦੀ ਤਰਤੀ ਨੂੰ ਨਸ਼ਾ ਮੁਕਤ ਦੇ ਕੀਤਾ ਜਾਂਦਾ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ